ਨਾਨਕ ਸਤਿ ਗੁਰਬਾਨਾ ਹੀ ਮਾਰੂ ਸੋਲੇ ਹੈ ਮਹੱਲਾ ਪੰਜਵਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਆਦਿ ਨਿਰੰਝਨ ਪ੍ਰਵੰਦਰੰਕਾਰ ਸਭ ਮਹਿ ਵਰਤੈ ਆਪ ਨਰਾਰਾ ਵਰਨ ਜਾਤ ਚਿਹਨ ਨਹੀਂ ਕੋਈ ਸਭ ਹੁਕਮੇ ਸ੍ਰਿਸ਼ਟਿ ਉਪਾਏਂਦਾ ਲਖ 84 ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁਖ ਪਾਏਂਦਾ ਕੀਤਾ ਹੋਵੈ ਤਿਸ ਕਿਆ ਕਹੀਐ ਗੁਰਮਖ ਨਾਮ ਪਦਾਰਥ ਲਈਐ ਜਿਸ ਆਪ ਭੁਲਾਏ ਸੋਈ ਭੂਲੇ ਸੋ 부ਜੈ ਜਿਸਹਿ 부ਜਾਏਂਦਾ ਹਰਖ ਸੁਖ ਕਾ ਨਗਰ ਇਹ ਕੀਆ ਸੇ ਉਭਰੇ ਜੋ ਸਤਗੁਰ ਸਰਣੀਆਂ ਤ੍ਰਿਹਾਂ ਗੁਣਾ ਤੇ ਰਹੈ ਨਿਰਾਰਾ ਸੋ ਗੁਰਮੁਖ ਸੋ ਬਾਪਾਏਂਦਾ ਅਨਕ ਕਰਮ ਕੀਏ ਬਹੁ ਤੇਰੇ ਜੋ ਕੀਜੈ ਸੋ ਬੰਧਨ ਪੈਰੇ ਕਰਤਾ ਬੀਜ ਬੀਜੇ ਨਹੀਂ ਜੰਮੈ ਸਭ ਲਾਹਾ ਮੂਲ ਗਵਾਇਂਦਾ ਕਲ ਜੁਗ ਮਹਿ ਕੀਰਤਨ ਪ੍ਰਧਾਨਾ ਗੁਰਮੁਖ ਜੱਪੀਐ ਲਾਏ ਧਿਆਨਾ ਆਪ ਤਰੈ ਸਗਲੇ ਕੁਲ ਤਾਰੀ ਹਰ ਦਰਗਾਪਤ ਸਿਉ ਜਾਇਂਦਾ कांड ਪਤਾਲ ਦੀਪ ਸਭ ਲੋਆ ਸਭ ਕਾਲ ਹੈ ਵਾਸ ਆਪ ਪ੍ਰਭ ਕੀਆ ਨਿਛਲ ਏਕ ਆਪ ਅਬਨਾਸੀ ਸੋ ਨਿਛਲ ਜੋਤ ਸਹ ਤਿਆਈਂਦਾ ਹਰ ਕਾ ਸੇਵਕ ਸੋ ਹਰ ਜੇਹਾ ਭੇਦ ਨਾ ਜਾਣੁ ਮਾਨਸ ਦੇਹਾ ਜਿਉਂ ਜਲ ਤਰੰਗ ਉੱਠਹਿ ਬਹੁ ਭਾਂਤੀ ਫਿਰ ਸਲ ਲਹਿ ਸਲ ਲਸਮਾਏਂਦਾ ਇਕ ਜਾਚਕ ਮੰਗੈ ਦਾਨ ਦੁਆਰੈ ਜਾ ਪ੍ਰਭ ਭਾਵੇ ਤਾਂ ਕਿਰਪਾ ਤਾਰੈ ਦੇਹੋ ਦਰਸ ਜਿਤ ਮਨ ਤ੍ਰਿਪਤਾਸੈ ਹਰ ਕੀਰਤਨ ਮਨ ਠਹਿਰਾਇਂਦਾ ਰੂੜੋ ਠਾਕੁਰ ਕਿਤੈ ਵਸਨਾ ਆਵੇ ਹਰ ਸੋਕਿਸ਼ ਕਰੇ ਜੇ ਹਰ ਕੇ ਸੰਤਾਂ ਭਾਵੇ ਕੀਤਾ ਲੋੜਨ ਸੋਹੀ ਕਰਾਇਨ ਦਰ ਫੇਰ ਨ ਕੋਈ ਪਾਏਂਦਾ ਜਿਤੈ ਆਉ ਕਟ ਆਏ ਬਨ ਤਹਿ ਪ੍ਰਾਣੀ ਤਿੱਤੈ ਹਰ ਧਿਆਈਐ ਸਾਰਿੰਗ ਪਾਣੀ ਜਿੱਥੈ ਪੁੱਤਰ ਕਲਤਨ ਨਾ ਬੇਲੀ ਕੋਈ ਤਿੱਤੈ ਹਰ ਆਪ ਛਡਾਇਂਦਾ ਵੱਡਾ ਸਾਹਿਬ ਅਗਮਿ ਅਥਾਹ ਕਿਉ ਮਿਲੀਐ ਪ੍ਰਭ ਵੀ ਪਰਵਾਹ ਕਾਟ ਸਿਲਕ ਜਿਸ ਮਾਰਗ ਪਾਈ ਸੋ ਵਿੱਚ ਸੰਗਤ ਵਾਸਾ ਪਾਏਂਦਾ ਹੁਕਮ ਬੂਝੈ ਸੋ ਸੇਵਕ ਕਹੀਐ ਬੁਰਾ ਭਲਾ ਦੋਇ ਸੰਸਰ ਸਹੀਐ ਹੁਮੈ ਜਾਇ ਤਾਂ ਏਕੋ ਬੂਜੈ ਸੋ ਗੁਰਮੁਖ ਸਹਜ ਸਮਾਇੰਦਾ ਹਰ ਕੇ ਭਗਤ ਸਦਾ ਸੁਖ ਵਾਸੀ ਬਾਲ ਸੁਪਾਏ ਅਤੀਤ ਉਦਾਸੀ ਅਨਕ ਰੰਗ ਕਰਹਿ ਬਹੁ ਭਾਂਤੀ ਜਿਉ ਪਿਤਾ ਪੂਤ ਲੜਾਐਂਦਾ ਅਗਮ ਅਗੋਚਰ ਕੀਮਤ ਨਹੀਂ ਪਾਈ ਤਾਂ ਮਿਲਿਐ ਜਾਂ ਲੈ ਮਲਾਈ ਗੁਰਮੁਖ ਪ੍ਰਗਟ ਭਇਆ ਤਿਨ ਜਨ ਕੋ ਜਿਨ ਧੁਰ ਮਸਤਕ ਲੇਖ ਲਖਾਇੰਦਾ ਤੂੰ ਆਪੇ ਕਰਤਾ ਕਾਰਨ ਕਰਨਾ ਸ੍ਰਿਸ਼ਟ ਉਪਾਏ ਧਰੀ ਸਭ ਧਰਨਾ ਜਨ ਨਾਨਕ ਸਰਨ ਪਿਆ ਹਰ ਦੁਆਰੈ ਹਰ ਭਾਵੇਂ ਲਾਜਿਰ ਖਾਇੰਦਾ ਮਾਰੂ ਸੋਲੇ ਮਹੱਲਾ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਜੋ ਦੀਸੈ ਸੋ ਏਕੋ ਤੂੰ ਹੈ ਬਾਣੀ ਤੇਰੀ ਸ਼ਰਵਣ ਸੁਣੀਐ ਦੂਜੀ ਅਵਰ ਨਾ ਜਾਪ ਸਕਾਈ ਸਗਲ ਤੁਮਾਰੀ ਧਾਰਨਾ ਆਪ ਚਤਾਰੇ ਆਪਣਾ ਕੀਆ ਆਪੇ ਆਪਿ ਆਪ ਪ੍ਰਵਥੀਆ ਆਪ ਉਪਾਏ ਰਖਿਓਨ ਪਸਾਰਾ ਆਪੇ ਘਟ ਘਟ ਸਾਰਨਾ ਇੱਕ ਉਪਾਏ ਵੱਡ ਦਰਬਾਰੀ ਇੱਕ ਉਦਾਸੀ ਇੱਕ ਘਰਬਾਰੀ ਇਕ ਭੁਖੇ ਇਕ ਤ੍ਰਿਪਤ ਅਗਾਏ ਸਭ ਸੈ ਤੇਰਾ ਪਾਰਨਾ ਆਪੇ ਸਤ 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 ਸਾਚਾ ਊਤ ਪੂਤ ਭਗਤਨ ਸੰਗ ਰਾਚਾ ਆਪੇ ਗੁਪਤ ਆਪੇ ਹੈ ਪ੍ਰਗਟ ਆਪਣਾ ਆਪ ਫਸਾਰਨਾ ਸਦਾ ਸਦਾ ਸਦ ਗ਼ੋਵਨ ਹਾਰਾ ਊਚਾ ਅਗਮ ਅਥਾਹ ਅਪਾਰਾ ਊਣੇ ਭਰੇ ਭਰੇ ਭਰੀ ਊਣੇ ਇਹ ਚਲਤ ਸੁਆਮੀ ਕੇ ਕਾਰਨਾ ਮੁਖ ਸਲਾਹੀ ਸੱਚੇ ਸਾਹਾ ਨੈਣੀ ਪੇਖਾਂ ਅਗਮ ਅਥਾਹਾ ਕਰਨੀ ਸੁਣ ਸੁਣ ਮਨ ਤਨ ਹਰਿਆ ਮੇਰੇ ਸਾਹਿਬ ਸਗਲ ਉਧਾਰਨਾ ਕਰ ਕਰ ਵੇਖਹਿ ਕੀਤਾ ਆਪਣਾ ਜੀ ਜੰਤ ਸੋਈ ਹੈ ਜਪਣਾ ਆਪਣੀ ਕੁਦਰਤ ਆਪੇ ਜਾਣੈ ਨਦਰਿ ਨਦਰ ਨਿਹਾਲਣਾ ਸੰਤ ਸਬਾ ਜਹ ਬੈਸਹਿ ਪ੍ਰਭ ਪਾਸੀ ਆਨੰਦ ਮੰਗਲ ਹਰ ਚਲਤ ਤਮਾਸ਼ੀ ਗੁਣ ਗਾਵਹਿ ਅਨਹਦ ਧੁਨ ਬਾਣੀ ਤਹਿ ਨਾਨਕ ਦਾਸ ਚਤਾਰਨਾ ਆਮਣ ਜਾਣਾ ਸਭ ਚਲਤ ਤਮਾਰਾ ਕਰ ਕਰ ਦੇਖੈ ਖੇਲ ਅਪਾਰਾ ਆਪ ਉਪਾਇ ਉਪਾਵਣ ਹਾਰਾ ਆਪਣਾ ਕੀਆ ਪਾਲਣਾ ਸੁਣ ਸੁਣ ਜੀਵਾ ਸੋਏ ਤੇਮਾਰੀ ਸਦਾ ਸਦਾ ਜਾਈ ਬਲੇ ਹਾਰੀ ਦੁਇ ਕਰ ਜੋੜ ਸਿਮਰਹੁ ਦਿਨ ਰਾਤੀ ਮੇਰੇ ਸੁਆਮੀ ਅਗਮ ਅਪਾਰਨਾ ਤੁਧ ਬਿਨ ਦੂਜੇ ਕਿਸ ਸਲਾਹੀ ਏਕੋ ਏਕ ਜੱਪੀ ਮਨ ਮਾਹੀ ਹੁਕਮ ਬੂਝ ਜਨ ਭਏ ਨਿਹਾਲਾ ਇਹ ਭਗਤਾ ਕੀ ਕਹਲਨਾ ਗੁਰ ਉਪਦੇਸ ਜੱਪਿਐ ਮਨ ਸਾਚਾ ਗੋਰੀ ਅਪਦੇਸ਼ RAM ਰੰਗ ਰਾਚਾ ਗੁਰ ਅਪਦੇਸ਼ ਟੁੱਟਹਿ ਸਭ ਬੰਧਨ ਇਹੋ ਭਰਮ ਮੋਹ ਪਰ ਜਾਲਨਾ ਜਹ ਰੱਖੈ ਸੋਈ ਸੁਖ ਥਨ ਸਹਿਜੇ ਹੋਏ ਸੋਈ ਭਲ ਮਾਨਾ ਬਿਨ ਸੇ ਬੈਰ ਨਾਹੀ ਕੋ ਬੈਰੀ ਸਭ ਏਕੋ ਹੈ ਭਲਨਾ ਡਰ ਕਿਉ ਕੇ ਬਿਨ ਸੇ ਅੰਧਾਰੇ ਪ੍ਰਗਟ ਭਏ ਪ੍ਰਭ ਪੁਰਖ ਨਰਾਰੇ ਆਪ ਛੋੜ ਪਏ ਸਰਨਾਈ ਜਿਸ ਕਾ ਸਾ ਤਿਸ ਘਾਲਨਾ ਐਸਾ ਕੋਵਡ ਭਾਗੀ ਆਇਆ ਆਠ ਪਹਿਰ ਜਿਨ ਕਸਮ ਤੇ ਆਇਆ ਤਿਸ ਜਨ ਕੈ ਸੰਗ ਤਰੈ ਸਭ ਕੋਈ ਸੋ ਪਰਵਾਰ ਸੁਧਾਰਨਾ ਇਹ ਬਖਸ਼ੀਸ਼ ਕਸਮ ਤੇ ਪਾਵਾਂ ਆਠ ਪੈਰ ਕਰ ਜੋੜ ਧਿਆਵਾਂ ਨਾਮ ਜੱਪੀ ਨਾਮ ਸਹਿਜ ਸਮਾਵਾਂ ਨਾਮ ਨਾਨਕ ਮਿਲੈ ਉਚਾਰਨਾ ਮਾਰੂ ਮਹੱਲਾ ਪੰਜਵਾਂ ਸੂਰਤ ਦੇਖ ਨਾ ਪੂਲ ਗਵਾਰਾ ਮਿਥਨ ਮਹਾਰਾ ਝੂਠ ਫਸਾਰਾ ਜਗ ਮਹਿ ਕੋਈ ਰਹਿਣ ਨਾ ਪਾਏ ਨਿਹ ਚਲੇ ਇਕ ਨਰਾਇਣਾ ਗੁਰ ਪੂਰੇ ਕੀ ਪਉ ਸਰਨਾਈ ਮੋਹ ਸੋਗ ਸਭ ਪਰਮ ਮਟਾਈ ਏਕੋ ਮੰਤਰ ਦਰੜਾਏ ਔਖਦ ਸਤਿਨਾਮ ਰਿਦ ਗਾਇਣਾ ਜਿਸ ਨਾਮੈ ਕੋ ਤਰਸੈ ਬਹੁ ਦੇਵਾ ਸਗਲ ਭਗਤਾਂ ਜਾਂ ਕੀ ਕਰਦੇ ਸੇਵਾ ਅਨਾਥਾਂ ਆਨਾਥ ਦੀਨ ਦੁਖ ਘੰਜਨ ਸੋ ਗੁਰ ਪੂਰੇ ਤੇ ਪਾਇਣਾ ਹੋਰ ਦੁਆਰਾ ਕੋਈ ਨਾ ਸੂਜੈ ਤੇ ਪਵਣ ਧਾਵੈ ਤਾ ਕਿਛੂ ਨਾ ਬੂਝੈ ਸਤ ਗੁਰ ਸਾਹਾ ਪੰਡਾਰ ਨਾਮ ਜੇਸਾ ਇਹ ਰਤਨ ਤਿਸੈ ਤੇ ਪਾਇਣਾ ਜਾ ਕੀ ਧੂਰ ਕਰੇ ਪੋ ਨੀਤਾ ਸੁਰ ਨਰ ਦੇਵ ਨਾ ਪਾਵੇਂ ਮੀਤਾ ਸਤ ਪੁਰਖ ਸਤ ਗੁਰ ਪਰਮੇਸ਼ਰ ਜਿਸ ਭੇਟ ਤਪਾਰ ਪਰਾਇਣਾ ਪਾਰ ਜਾਤ ਲੋੜ ਹੈ ਮਨ ਪਿਆਰੇ ਕਾਮ ਤੀਨ ਸੁਹੀ ਦਰਬਾਰੀ ਤ੍ਰਿਪਤ ਸੰਤੋਖ ਸੇਵਾ ਗੁਰ ਪੂਰੇ ਨਾਮ ਕਮਾਏ ਰਸਾਇਣਾ ਗੁਰ ਕੈ ਸ਼ਬਦ ਮਰਹ ਪੰਚ ਧਾਤੂ ਪੈ ਪਾਰ ਬ੍ਰਹਮ ਹੋਵਹਿ ਨਿਰਮਲਾ ਤੂੰ ਪਾਰਸ ਜਬ ਭੇਟੈ ਗੁਰਪੂਰਾ ਤਾ ਪਾਰਸ ਪਰਸਦ ਖਾਐਣਾ ਕਈ ਬੈਕੁੰਠ ਨਾਹੀ ਲਵੈ ਲਾਗੇ ਮੁਕਤ ਬੱਪੜੀ ਭੀ ਗਿਆਨੀ ਤਿਆਗੀ ਏਕੰਕਾਰ ਸਤਗੁਰ ਤੇ ਪਾਈਐ ਹਉ ਬਲ ਬਲ ਗੁਰ ਦਰਸਾਐਣਾ ਗੁਰ ਕੀ ਸੇਵ ਨਾ ਜਾਣੈ ਕੋਈ ਗੁਰ ਪਾਰ ਬ੍ਰਹਮ ਅਗੋਚਰ ਸੋਈ ਜਿਸ ਨੂੰ ਲਾਏ ਲੈ ਸੋ ਸੇਵਕ ਜਿਸ ਵਡ ਭਾਗ ਮਥਾਏਣਾ ਗੁਰ ਕੀ ਮਹਿਮਾ ਬੇਦ ਨਾ ਜਾਣ ਹੈ ਤੁਸ਼ਮਾਤ ਸੁਣ ਸੁਣ ਬਾਖਾਣੈ ਪਾਰ ਬ੍ਰਹਮ ਅਪਰੰ ਪਰ ਸਤ ਗੁਰ ਜਿਸ ਸਿਮਰਤ ਮਨ ਸੀਤ ਲਾਏਣਾ ਜਾ ਕੀ ਸੋਏ ਸੁਣੀ ਮਨ ਜੀਵੇ ਹਿਰਦੈ ਵਸੈ ਤਾਂ ਠੰਡਾ ਠੀਵੇ ਗੁਰਮੁਖ ਹੋ ਅਲਾਏ ਤਾਂ ਸੋਭਾ ਪਾਈ ਤੇ ਸਜਮ ਕੈ ਪੰਥ ਨਾ ਪਾਏਣਾ ਸੰਤਨ ਕੀ ਸਰਲਾਈ ਪੜਿਆ ਜਿਉ ਪ੍ਰਾਣ ਧਨ ਆਗੇ ਧਰਿਆ ਸੇਵਾ ਸੁਰਤ ਨਾ ਜਾਣਾ ਕਾਈ ਤੁਮ ਕਰਹੁ ਦਇਆ ਕਿਰਮਾਏਨਾ ਨਿਰਗੁਣ ਕੋ ਸੰਗ ਲੇ ਹੋਰ ਲਾਏ ਕਰ ਕਿਰਪਾ ਮੋਹਿ ਟਹਿ ਲੈ ਲਾਏ ਪੱਖਾ ਫਿਰੋ ਪੀਸੋ ਸੰਤ ਆਗੇ ਚਰਨ ਧੋਏ ਸੁਖ ਪਾਏਨਾ ਬਹੁਤ ਦੁਵਾਰੇ ਭ੍ਰਮ ਭ੍ਰਮ ਆਇਆ ਤੁਮਰੀ ਕਿਰਪਾ ਤੇ ਤੁਮ ਸਰਨਾਇਆ ਸਦਾ ਸਦਾ ਸੰਤਹਿ ਸੰਗ ਰੱਖੋ ਏਹੋ ਨਾਮਦਾਨ ਦਿਵਾਇਣਾ ਭਏ ਕਿਰਪਾਲ ਗੁਸਾਈ ਮੇਰੇ ਦਰਸ਼ਨ ਪਾਇਆ ਸਤਿਗੁਰ ਪੂਰੇ ਸੂਖ ਸਹਿਜ ਸਦਾ ਆਨੰਦਾ ਨਾਨਕ ਦਾਸ ਦਸਾਇਣਾ ਮਾਰੂ ਸੋਨੇਹ ਮਹੱਲਾ ਪੰਜਵਾ ਇਕ ਓੰਕਾਰ ਸਤਿਗੁਰ ਪ੍ਰਸਾਦ ਸਿਮਰਹਿ ਧਰਤੀ ਅਰ ਆਕਾਸ਼ਾ ਸਿਮਰਹਿ ਚੰਦ ਸੂਰਜ ਗੁਣਤਾਸਾ ਪਉਣ ਪਾਣੀ ਬੈਸੰਤਰ ਸਿਮਰਹਿ ਸਿਮਰਹਿ ਸਗਲੇ ਅਪਾਰ ਜਨਾ ਸਿਮਰਹਿ ਖੰਡ ਦੀਪ ਸਭ ਲੋਆ ਸਿਮਰਹਿ ਪਾਤਾਲ ਪੁਰੀਆਂ ਸੱਚ ਸੋਆ ਸਿਮਰਹਿ ਖਾਣੀ ਸਿਮਰਹਿ ਬਾਣੀ ਸਿਮਰਹਿ ਸਗਲੇ ਹਰ ਜਨਾ ਸਿਮਰਹਿ ਬ੍ਰਹਮੇ ਵਿਸ਼ਨ ਮਹੇਸ਼ਾ ਸਿਮਰਹਿ ਦੇਵਤੇ ਕੋੜ ਤੇ ਤੀਸਾ ਸਿਮਰਹਿ ਜਖ ਦੇਤ ਸਭ ਸਿਮਰਹਿ ਅਗੰਤ ਨਾ ਜਾਈ ਜਸ ਗਣਾ ਸਿਮਰਹਿ ਪਸ ਪੰਖੀ ਸਭ ਭੂਤਾ ਸਿਮਰਹਿ ਬਨ ਪਰਬਤ ਔ ਤੂਤਾ ਲਤਾ ਬਲੀ ਸਾਖ ਸਭ ਸਿਮਰਹਿ ਰਵ ਰਹੇ ਆ ਸੁਆਮੀ ਸਭ ਮਨ ਸਿਮਰਹਿ ਥੂਲ ਸੂਖਮ ਸਭ ਜਨਤਾ ਸਿਮਰਹਿ ਸਿੱਧ ਸਾਧਕ ਹਰਮੰਤਾ ਗੁਪਤ ਪ੍ਰਗਟ ਸਿਮਰਹਿ ਪ੍ਰਭ ਮੇਰੇ ਸਗਲ ਭਵਨ ਕਾ ਪ੍ਰਭ ਧਨਾ ਸਿਮਰਹਿ ਨਰ ਨਾਰੀ ਆਸ਼ਰਮ ਸਿਮਰਹਿ ਜਾਤ ਜੋਤ ਸਭ ਵਰਨਾ ਸਿਮਰਹਿ ਗੁਣੀ ਚਤਰ ਸਭ ਬੀਤੇ ਸਿਮਰਹਿ ਰੈਣੀ ਅਰ ਦਿਨਾ ਸਿਮਰਹਿ ਘੜੀ ਮੂਰਤ ਪਲ ਨਿਮਖਾ ਸਿਮਰੈ ਕਾਲ ਅਕਾਲ ਸੁਚ ਸੋਚਾ ਸਿਮਰਹ ਸੌਣ ਸਾਸਤਰ ਸੰਜੋਗਾ ਅਲਖ ਨਾ ਲਖੀਐ ਇਕ ਖਿਨਾ ਕਰਨ ਕਰਾਮ ਨਹਾਰ ਸੁਆਮੀ ਸਗਲ ਕਟਾ ਕੇ ਅੰਤਰ ਜਾਮੀ ਕਰ ਕਿਰਪਾ ਜਿਸ ਭਗਤੀ ਲਾਭ ਹੋ ਜਨਮ ਪਦਾਰਥ ਸੋ ਜਿਨਾ ਜਾਂ ਕੈ ਮਨ ਬੂਠਾ ਪ੍ਰਭ ਆਪਣਾ ਪੂਰੈ ਕਰਮ ਗੁਰ ਕਾ ਜਪ ਜਪਣਾ ਸਰਬ ਨਰੰਤਰ ਸੋ ਪ੍ਰਭ ਜਾਤਾ ਬਹੁਰ ਨਾ ਜੋਨੀ ਪਰਮਰੁਨਾ ਗੁਰ ਕਾ ਸ਼ਬਦ ਵਸੈ ਮਨ ਜਾ ਕੈ ਦੂਖ ਦਰਦ ਪ੍ਰਮਤਾ ਕਾ ਭਾਗੈ ਸੂਖ ਸਹਿਜ ਆਨੰਦ ਨਾਮ ਰਸ ਅਨਹਦ ਬਾਣੀ ਸਹਿਜ ਧੁਨਾ ਸੋਤਨਵੰਤਾ ਜਿਨ ਪ੍ਰਭ ਧਿਆਇਆ ਸੋ ਪਤਵੰਤਾ ਜਿਨ ਸਾਧ ਸੰਗ ਪਾਇਆ ਪਾਰ ਬ੍ਰਹਮ ਜਾ ਕੈ ਮਨ ਵੂਠਾ ਸੋ ਪੂਰ ਕਰਮਾ ਨਾਸ਼ਿਨਾ ਜਲ ਕਲਮਹੀ ਹਲ ਸੁਆਮੀ ਸੋਈ ਅਵਰਨਾ ਕਹੀਐ ਦੂਜਾ ਕੋਈ ਗੁਰ ਗਿਆਨ ਅੰਜਨ ਕਾਟਿਓ ਭ੍ਰਮ ਸਗਲਾ ਅਵਰਨਾ ਦੀ ਸੈ ਏਕ ਬਿਨਾ ਊਚੇ ਤੇ ਊਚਾ ਦਰਬਾਰਾ ਕਹਿਣ ਨਾ ਜਾਈ ਅੰਤ ਨਾ ਪਾਰਾ ਗਹਿਰ ਗੰਭੀਰ ਅਥਾਹ ਸੁਆਮੀ ਅਤੁੱਲ ਨਾ ਜਾਈ ਕਿਆ ਮਿਨਾ ਤੂੰ ਕਰਤਾ ਤੇਰਾ ਸਭ ਕੀਆ ਤੁਜ ਮੈਨੇ ਵਰਨਾ ਕੋਈ ਬੀਆ ਆਦ ਮਦ ਅੰਤ ਪ੍ਰਭ ਤੂੰ ਹੈ ਸਗਲ ਪਸਾਰਾ ਤੁਮ ਤਨਾ ਜਮਦੂਤ ਤਿਸ ਨਿਕਟ ਨਾ ਆਵੇ ਸਾਧ ਸੰਗ ਹਰ ਕੀਰਤਨ ਗਾਵੇ ਸਗਲ ਮਨੋਹਰਤ ਤਾ ਕੇ ਪੂਰਨ ਜੋ ਸਰਮਣੀ ਪ੍ਰਭ ਕਾ ਜਸ ਸੁਨਾ ਤੂੰ ਸਭਨਾ ਕਾ ਸਭ ਕੋ ਤੇਰਾ ਸਾਚੇ ਸਾਹਿਬ ਗਹਿਰ ਗੰਭੀਰਾ ਕਹੋ ਨਾਨਕ ਸੇਈ ਜਨ ਊਤਮ ਜੋ ਭਾਵਹਿ ਸੁਆਮੀ ਤੁਮ ਮਨਾ ਮਾਰੂ